ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਮੇਰੇ ਆਪਣੇ ਪਿੰਡ ਪਿੰਡ ਨੰਗਲ ਤੋਂ ਹੈ। ਨੰਗਲ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਕੋਟਕਪੂਰਾ ਤਹਿਸੀਲ ਪੈਂਦੀ ਹੈ। ਕੋਟਕਪੂਰੇ ਤੋਂ ਜੇ ਨੰਗਲ ਪਿੰਡ ਚ ਆਉਣਾ ਤਾਂ 10 ਕਿਲੋਮੀਟਰ ਸਫ਼ਰ ਕਰਕੇ ਤੁਹਾਨੂੰ ਇੱਥੇ ਆਉਣਾ ਪਊਗਾ ਤੇ ਜੇ ਫਰੀਦਕੋਟ ਵੱਲੋਂ ਆਉਣੇ ਤਾਂ ਦੂਰੀ ਸੇਮ ਹੀ ਹੈ। ਵੈਸੇ ਬਾਘਾ ਪੁਰਾਣਾ, ਮੁੱਦਕੀ ਇਹ ਵੀ ਨੇੜ ਦੇ ਹੈ। ਇਹ ਮੈਂ ਚਾਰੇ ਪਾਸਿਆਂ ਦੇ ਤੁਹਾਨੂੰ ਲੋਕੇਸ਼ਨ ਜੀ ਦੱਸਤੀ ਹੈ, ਜਿਹੜਾ ਵੀਰ ਇਸ ਮੱਝ ਦਾ ਸੌਦਾ ਕਰਨਾ ਚਾਹੂਗਾ ਉਹਨੂੰ ਆਸਾਨੀ ਰਹੂਗੀ ਇੱਥੇ ਪਹੁੰਚਣ ਦੇ ਵਿੱਚ। ਅੱਜ ਦੀ ਵੀਡੀਓ 'ਚ ਇੱਕ ਇਹ ਮੱਝ ਤੁਹਾਨੂੰ ਦਿਖਾ ਰਿਹਾ ਦੋਸਤੋ, ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਪਸ਼ੂ ਪਾਲਣ ਦਾ ਕੰਮ ਕਰਦੇ ਆ, ਪਿਤਾ ਪੁਰਖੀ ਪਹਿਲਾਂ ਤੋਂ ਮੇਰੇ ਖਿਆਲ 'ਚ ਮੇਰੇ ਪਿੰਡ 'ਚ ਸਭ ਤੋਂ ਜ਼ਿਆਦਾ ਪਸ਼ੂ ਰੱਖਣ ਵਾਲਿਆਂ 'ਚੋਂ ਇਹਨਾਂ ਦੀ ਗਿਣਤੀ ਹੈ। ਅੱਜ ਦੀ ਜਿਹੜੀ ਵੀਡੀਓ ਇਹਦੇ 'ਚ ਮੱਝ ਵਿਕਾਊ ਆ ਤੇ ਆਪਾਂ ਡਿਟੇਲ ਪੁੱਛਾਂਗੇ। ਤਿਆਰ ਬੜੀ ਸੋਹਣੀ ਹੋਈ ਆ ਤੇ ਪਸ਼ੂ ਚੰਗੇ ਦੁੱਧ ਵਾਲੀ ਹੈ, ਮਤਲਬ ਰਵਾ ਪੁਰਾਣਾ ਹੈ ਤੇ ਉਹਦੇ ਕਰਕੇ ਮੱਝਾਂ ਸੋਹਣੇ ਢਾਂਚਿਆਂ ਦੀਆਂ ਇਹਨਾਂ ਕੋਲ ਜਿਹੜੀਆਂ ਤਿਆਰ ਹੁੰਦੀਆਂ ਰਹਿੰਦੀਆਂ। ਆਓ ਜਾਣਕਾਰੀ ਲਈਏ, ਜਿਹਨੇ ਖਰੀਦਣੀ ਹੋਈ ਤਸੱਲੀ ਤੁਸੀਂ ਕਰੋਗੇ, ਇਹ ਤੁਹਾਡਾ ਕੰਮ ਆ, ਮੈਂ ਤੁਹਾਨੂੰ ਡਿਟੇਲ 'ਚ ਜਾਣਕਾਰੀ ਲੈ ਦੂੰਗਾ। ਪੰਮੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪੰਮੇ, ਅੱਜ ਬਾਈ ਜਿਹੜੀ ਮੱਝ ਆਪਾਂ ਵੇਚਣ ਲੱਗੇ ਹਾਂ ਕਿੰਨਵਾਂ ਸੂਆ ਇਹ?
ਇਹ ਦੂਜੇ ਸੂਏ ਸੂਣਾ ਜੀ।
ਦੂਜੇ ਸੂਏ।
ਹਾਂਜੀ।
ਪਹਿਲੇ ਸੂਏ ਦੁੱਧ ਇਹਨੇ ਕਿੰਨਾ ਕੁ ਦਿੱਤਾ ਬਾਈ?
ਇਹਨੇ 12 12.5 ਲੀਟਰ ਪੂਰਾ ਦਿੰਦੀ ਸੀ।
12 12.5 ਲੀਟਰ ਪਹਿਲਾਂ ਦਾ ਆਪਾਂ ਚੋਇਆ।
ਹਾਂ, ਤੇ ਘਿਓ ਬਹੁਤ ਥੱਲੇ ਇਹਦੇ।
ਅੱਛਾ, ਫੈਟ ਜ਼ਿਆਦਾ ਆਉਂਦੀ।
ਹਾਂ।
ਅੱਛਾ, ਹੁਣ ਇਹ ਕਿੰਨੇ ਕੁ ਦਿਨ ਲੈ ਜੂਗੀ ਸੂਣ ਚ ਜੀ?
ਇਹ 5-7 ਦਿਨ ਲੈ ਸਕਦੀ ਹੈ।
5-7 ਦਿਨ ਲੈ ਸਕਦੀ ਹੈ।
ਹਾਂ।
ਟੀਕਾ ਭਰਾਇਆ ਕਿ ਕ੍ਰਾਸ ਕਰਾਈ ਕਿਸੇ ਟੀਕਾ ਇਹਦੇ ਭਰਿਆ ਵੀ ਹੁਣ ਟੀਕਾ?
ਨਹੀਂ, ਟੀਕੇ ਦੀ ਹੈ ਇਹ। ਹਾਂ, ਟੀਕੇ ਦੀ ਹੈ।
ਠੀਕ ਹੈ। ਅੱਛਾ, ਕੀ ਰੇਟ ਰੱਖਦੇ?
M29 ਦਾ ਟੀਕਾ ਭਰਿਆ ਇਹਦੇ।
M29 ਦਾ ਟੀਕਾ ਭਰਿਆ।
ਹਾਂਜੀ।
ਰੇਟ ਕੀ ਰਹੂ ਪਰਮਜੀਤ ਬਾਈ?
1.35 ਕਰਦੇ ਹਾਂ ਜੀ ਰੇਟ।
1,35,000।
ਹਾਂਜੀ।
ਠੀਕ ਹੈ ਦੋਸਤੋ, 1,35,000 ਰੇਟ ਹੈ। ਢਾਂਚਾ ਬੜਾ ਚੰਗਾ, ਚੰਗੇ ਦੁੱਧ ਵਾਲੀ ਮੱਝ ਐ, ਐਤਕੀ ਸੋਹਣਾ ਦੁੱਧ ਦੇਊਗੀ। ਪਰ ਇੱਕ ਚੀਜ਼ ਜਿਹਦੇ ਕਰਕੇ ਮੁੱਲ 1.35 ਸਾਨੂੰ ਕਰਨਾ ਪਿਆ ਵੀ ਇਹਦੇ ਕਬਹਿਣੀ ਵਾਲੇ ਪਾਸੇ ਮੂਹਰਲੇ ਥਣ ਦੇ ਨਾਲ ਇੱਕ ਸ਼ਾਖ ਜੁੜੀ ਵੀ ਹੈ, ਇੱਥੋਂ ਤੁਹਾਨੂੰ ਦਿਸਦੀ ਹੋਊਗੀ। ਉਹਦੇ ਚੋਂ ਬਾਈ ਕਹਿੰਦਾ ਵੀ ਦੁੱਧ ਸਿਮਦਾ ਹੈ, ਮਤਲਬ ਦੋ ਧਾਰਾਂ ਸਮਝ ਲਓ ਜਾਂ ਦੁੱਧ ਸਿਮਦਾ ਸਮਝ ਲਓ। ਉਹ ਸ਼ਾਖ ਜਿਹੜੀ ਆ ਉਹ ਚੱਲਦੀ ਹੈ, ਸਿੰਗਲ ਥਣ ਹੀ ਹੈ, ਹਾਲਾਂਕਿ ਬੁੱਬੀਆਂ ਦੋ ਬਣ ਜਾਂਦੀਆਂ ਥੱਲਿਓਂ ਆ ਕੇ। ਹਵਾਨਾ ਬੜਾ ਚੰਗਾ ਦੋਸਤੋ, ਬਹੁਤ ਸੋਹਣਾ ਤਿਆਰ ਹੈ, ਕਰਮ ਵਾਲੀ ਐਤਕੀ ਚੰਗਾ ਦੁੱਧ ਦੇਊਗੀ। ਹਾਲਾਂਕਿ 12 12.5 ਕਿਲੋ ਦੁੱਧ ਜਿਹੜਾ ਬਾਈ ਨੇ ਜੈਨੂਅਨ ਦੱਸਿਆ। ਠੀਕ ਹੈ, ਕੱਟੀ ਦਿਖਾ ਦਿਆਂਗੇ ਬਾਈ। ਜੈਨੂਅਨ ਦੁੱਧ ਦੱਸਿਆ ਜਿਹੜਾ ਬਾਲਟੀ 'ਚ ਪੈਂਦਾ, ਵੱਧ ਉਵੇਂ ਨਹੀਂ ਕੁਛ ਇੱਥੋਂ ਰਿਕਾਰਡ ਬੋਲਿਆ ਜਾਂਦਾ। ਹਵਾਨਾ ਤੁਸੀਂ ਇਸ ਮੱਝ ਦਾ ਦੇਖੋ, ਹੁਣ ਦਾ ਰੁੱਖ ਬੜਾ ਸੋਹਣਾ ਦੱਸੋ, ਜਿੰਨਾ ਮਰਜ਼ੀ ਦੁੱਧ ਕਹਿ ਦਈਏ ਓਨਾ ਕਿਹਾ ਚੱਲਦਾ ਹੈ। ਤੋਰ ਦੇ ਪਰਮਜੀਤ ਬਾਈ, ਹੋਰ ਅੱਗੇ ਨੂੰ ਅੱਗੇ ਨੂੰ ਤੋਰ ਲਓ। ਸੋ ਦੇਖੋ ਤੁਸੀਂ ਇਹਦਾ ਹਵਾਨਾ, ਢਾਂਚਾ ਸੋਹਣਾ ਹੈ। ਜਦੋਂ ਬੰਨਤੀ ਉਦੋਂ ਤੁਹਾਨੂੰ ਉਹ ਥਣ ਵੀ ਦਿਖਾ ਦੂੰਗਾ ਜਿਹੜੇ ਬਾਰੇ ਮੈਂ ਗੱਲ ਕੀਤੀ ਸੀ। ਸਿੰਗ ਕੁੰਡਿਆਂ ਦਾ ਹੀ ਹੈ। ਹਾਂ, ਇੱਧਰ ਨੂੰ ਤੋਰ ਦੇ ਫਿਰ। ਸਿੰਗ ਬਿਲਕੁਲ ਕੁੰਡੇ ਆ ਦੋਨੇ ਦੋਸਤੋ, ਕੋਈ ਸਿੰਗ ਬਣਾਇਆ ਨਹੀਂ ਕਿਉਂਕਿ ਘਰ ਦੇ ਪਸ਼ੂ ਹੈ, ਉਵੇਂ ਕੋਈ ਵਪਾਰ ਦਾ ਕੰਮ ਨਹੀਂ ਗਾ, ਇਹਦੇ ਤੇ ਕੋਈ ਸ਼ਕੀਨੀਆਂ ਨਹੀਂ ਲੱਗੀਆਂ ਮਤਲਬ ਮੱਝ ਤੇ। ਢਾਂਚਾ ਸੋਹਣਾ ਦੱਸੋ, ਹਾਈਟ ਸੋਹਣੀ ਹੈ, ਲੰਬਾਈ ਚੰਗੀ, ਵਜਨ ਬਹੁਤ ਹੈ। ਬਾ ਮੋੜ ਲਾ ਬਾਈ ਪਰਮਜੀਤ ਬਾਈ।
ਸੋ ਹੁਣ ਤੁਸੀਂ ਇਹਦੀ ਅਗਾੜੀ ਅਗਲੇ ਪਾਸੋਂ ਵੀ ਹਵਾਨਾ ਦੇਖੋਗੇ, ਸੋਹਣਾ ਦਿਸਦਾ ਹੈ। ਬਾਕੀ ਪਿਛਾਂਹ ਹਵਾਨਾ ਤਾਂ ਕਰਮ ਵਾਲੀ ਨੇ ਫੁੱਲ ਭਰਿਆ ਹੋਇਆ ਇਸ ਟਾਈਮ। ਜਦੋਂ ਬੰਨ੍ਹਤੀ ਬਾਈ ਨੇ, ਬਾਹਰ ਹੀ ਬੰਨ੍ਹਤੀ ਬਾਈ, ਉਦੋਂ ਤੁਹਾਨੂੰ ਇਹਦਾ ਹਵਾਨਾ ਮੈਂ ਨੇੜੇ ਤੋਂ ਫੇਰ ਦਿਖਾਊਂਗਾ। ਹਾਲਾਂਕਿ ਤਿਆਰੀ ਬਹੁਤ ਸੋਹਣੀ ਮੱਝ ਦੀ, 5-4 ਦਿਨ ਲਊਗੀ। ਤਿਆਰੀ ਦੇ ਹਿਸਾਬ ਤੇ ਕੋਈ ਗਰਮੀ ਹੈ, ਪਹਿਲਾਂ ਵੀ ਸੂ ਸਕਦੀ ਹੈ। ਇਸ ਸਾਈਡ ਤੋਂ ਇਹਦੇ ਥਣ ਤੇ ਹਵਾਨਾ ਤੁਸੀਂ ਦੇਖ ਲਓ। ਬਾਕੀ ਮਾੜਾ ਬਈ ਪੈਰ ਹਿਲਾ ਦੀਂ ਇਹਦਾ, ਪੂਛ ਫੜ ਲੈ ਇਹਦੀ। ਸੋ ਹੁਣ ਤੁਸੀਂ ਇਹਦਾ ਹਵਾਨੇ ਦਾ ਰੁੱਖ ਦੇਖ ਲਓ ਇੱਕ ਵਾਰ। ਤੁਹਾਨੂੰ ਇਦਾਂ ਦਾ ਰੁੱਖ ਦੱਸੋ ਹਵਾਨੇ ਦਾ, ਬੜਾ ਚੰਗਾ ਹਵਾਨਾ ਤਿਆਰ ਆ ਕਰਮ ਵਾਲੀ ਦਾ, ਵਾਧਾ ਕਰੇ ਜਿਹੜੇ ਘਰੇ ਜਾਊਗੀ। ਫੇਰ ਹਿਲਾਈਂ ਬਾਈ ਮਾੜਾ ਪਰਾਂ ਨੂੰ, ਇੱਧਰ ਨੂੰ ਹਿਲਾ ਦੇ ਭਾਵੇਂ। ਸੋ ਜਿਹੜਾ ਮੈਂ ਅਗਲੇ ਥਣ ਦੀਆਂ ਦੋ ਬੁੱਬੀਆਂ ਦੀ ਗੱਲ ਕੀਤੀ ਸੀ, ਉਹ ਤੁਹਾਨੂੰ ਮੈਂ ਜ਼ਰੂਰ ਦਿਖਾਉਣੀਆਂ ਚਾਹੂੰਗਾ। ਜਿਹੜਾ ਵੀਰ ਦੂਰ ਤੋਂ ਆਵੇ ਤਾਂ ਉਹ ਕਿਸੇ ਗੱਲੋਂ ਹੁਣ ਨਿਰਾਸ਼ ਨਾ ਹੋਣਾ ਪਵੇ। ਬਾਈ ਪੂਛ ਛੱਡ ਦੇ ਭਾਵੇਂ, ਬਾਈ ਦਿਖਾ ਦੇ।
ਇਸ ਥਣ ਦੇ ਵਿੱਚ ਆ ਬਸ।
ਸਹੀ ਹੈ, ਆਪਾਂ ਮਾੜਾ ਦਿਖਾ ਹੀ ਦਿੰਦੇ ਹਾਂ। ਸੋ ਇੱਥੋਂ ਤੁਸੀਂ ਇਹਦੇ ਦੇਖ ਸਕਦੇ ਹੋ ਦੋਸਤੋ, ਤੁਹਾਨੂੰ ਉਹਨੂੰ ਆਈਡੀਆ ਹੁੰਦਾ ਹੋਣਾ। ਸੋ ਸੋਹਣੀ ਮੱਝ ਹੈ, ਰੇਟ 1.35 ਹੈ, ਰੁੱਤ ਦੇ ਹਿਸਾਬ ਤੇ ਰੇਟ ਵੀ ਜਾਇਜ਼ ਲੱਗਦਾ ਕਿਉਂਕਿ ਹਵਾਨੇ ਦੀ ਤਿਆਰੀ, ਢਾਂਚਾ ਤੁਸੀਂ ਦੇਖ ਲਓ। ਪਿਛਲੇ ਸੂਏ ਦੀ ਕੱਟੀ ਤੁਹਾਨੂੰ ਦਿਖਾਵਾਂ ਮੈਂ। ਹਾਂ, ਇਹ ਹੈ ਇਹਦੀ ਕੱਟੀ, ਠੀਕ ਹੈ। ਇਹ ਕੱਟੀ ਦੋਸਤੋ ਇਸ ਮੱਝ ਦੀ ਪਿਛਲੇ ਸੂਏ ਦੀ ਹੈ। ਸੋ ਅੱਜ ਦੀ ਵੀਡੀਓ ਚ ਇੱਕ ਹੀ ਨਗ ਵਿਕਾਊ ਸੀ ਤੇ ਜਿਹਨੂੰ ਇਹ ਜਚੇ ਮੱਝ ਉਹ ਵੀਰ ਤਸੱਲੀ ਕਰ ਸਕਦਾ। ਇੱਕ ਝੋਟੀ ਹੋਰ ਵੇਚਣੀ ਹੈ, ਪਰ ਉਹਦੇ 'ਚ ਅਜੇ ਟਾਈਮ ਪਿਆ, ਉਹ ਉਦੋਂ ਹੀ ਤੁਹਾਨੂੰ ਦਿਖਾਵਾਂਗੇ। ਇਹ ਗੱਲ ਇਸ ਕਰਕੇ ਐਡ ਜ਼ਰੂਰ ਕਰਤੀ ਵੀ ਜੇ ਕੋਈ ਵੀਰ ਦੂਰ ਦਾ।
ਇਹਦੀ ਮਾਂ ਸੱਤਵੇਂ ਸੂਏ ਉਹ ਖੜੀ ਹੈ।
ਹੈਗੀ ਘਰੇ?
ਹਾਂ।
ਠੀਕ ਹੈ, ਇਹਦੀ ਮਾਂ ਤੁਹਾਨੂੰ ਦਿਖਾ ਹੀ ਦਿਆਂ ਦੋਸਤੋ, ਸੱਤਵਾਂ ਸੂਆ ਹੈ।
ਇੱਕ ਇੱਕ ਲੇਗਾ ਇਹ ਝੋਟੀ
ਇਹ ਸਾਹਮਣੀ ਮੱਝ ਜਿਹੜੀ ਤੁਸੀਂ ਦੇਖੋ।
ਉਹ ਕਾਲੀ।
ਹਾਂ, ਇਹ ਠੀਕ ਹੈ, ਮੈਂ ਇਹੀ ਦਿਖਾ ਰਿਹਾ। ਸੋ ਇਹ ਇਸ ਮੱਝ ਦੀ ਧੀ ਹੈ ਤੇ ਸੱਤਵਾਂ ਸੂਆ ਹੈ।
ਹਾਂਜੀ।
ਸੋ ਤੁਹਾਨੂੰ ਆਈਡੀਆ ਹੋਊਗਾ।
ਭਜਦੀਆਂ ਇਹ, ਦੁੱਧੋਂ ਨਹੀਂ ਭਜਦੀਆਂ।
ਲੰਬਾ ਟਾਈਮ ਪਿਆ ਨੇ ਦੁੱਧ?
ਹਾਂ, ਲੰਮਾ ਟਾਈਮ, ਭਲਾ ਛੱਡ ਹੀ ਨਾ ਭਲਾ ਇਹਨਾਂ ਨੂੰ।
ਅੱਛਾ, ਇਹ ਝੋਟੀ ਵੀ ਐਵੇਂ ਸੀ?
ਹਾਂ, ਇਹ ਝੋਟੀ ਨਿਕਲੀ ਹੈ।
ਠੀਕ ਹੈ, ਓਕੇ।
ਹਾਂ।
ਸੋ ਦੋਸਤੋ, ਮੈਂ ਦੱਸਿਆ ਸੀ ਵੀ ਪੁਰਾਣਾ ਇਹਨਾਂ ਕੋਲ ਰਵਾ ਹੈ ਤਾਂ ਨਾਲ ਇਸ ਮੱਝ ਦੀ ਮਾਂ ਵੀ ਤੁਹਾਨੂੰ ਦਿਖਾਤੀ। ਇੱਕ ਬਾਈ ਕਹਿੰਦਾ ਵੀ ਦੁੱਧੋਂ ਆਪਦੀ ਖੁਸ਼ੀ ਨਾਲ ਛੱਡੋਗੇ, ਭੱਜਦੀਆਂ ਨਹੀਂ।
ਹਾਂ।
ਤੇ ਸੱਤ ਸੂਏ ਇਹਦੀ ਮਾਂ ਸੂ ਪਈ ਹੈ ਤੇ ਹੁਣ ਇਹ ਝੋਟੀ ਜਿਹੜੀ ਐਤਕੀਂ ਦੂਜਾ ਸੂਆ ਸੂ ਰਹੀ ਹੈ। ਹੁਣ ਸੋਹਣੀ ਖੜੀ ਹੈ ਤਾਂ ਤੁਸੀਂ, ਮੈਂ ਥੋੜਾ ਜ਼ੂਮ ਕਰਾਂ ਤੇ ਤੁਹਾਨੂੰ ਮੈਂ ਉਹ ਥਣ ਜਿਹੜਾ ਉਹ ਜ਼ਰੂਰ ਨੋਟ ਕਰਾ ਦਿਆਂ। ਇੱਥੋਂ ਦੇਖ ਸਕਦੇ ਹੋ ਦੋਸਤੋ, ਇਹ ਇਹਦਾ ਥਣ ਹੈ ਜਿਹਦੇ ਚੋਂ।
ਜੇ ਮੋਟਰਾਂ ਚੱਲੀਏ ਫਿਰ ਧਾਰ ਵੱਜਦੀ ਨਹੀਂ ਉਹ ਚੋਂ।
ਓਕੇ, ਠੀਕ ਹੈ। ਸੋ ਦੋਸਤੋ, ਇਹ ਦੱਸਣਾ ਫਰਜ਼ ਸੀ ਸਾਡਾ। ਅੱਜ ਦੀ ਵੀਡੀਓ ਦਾ ਇਹ ਨਗ, ਇਹ ਮੱਝ ਫੋਰ ਸੇਲ ਹੈ। ਧੰਨਵਾਦ।